ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੱਗੇ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਅੱਜ ਦੇ ਦਿਨ 'ਚ ਵੀ ਐਵੇਂ ਹੀ ਕੰਮ ਕਾਰ ਕਰਦੇ ਨਜ਼ਰ ਆਵਾਂਗੇ ਤੇ ਉਹਦੇ ਨਾਲ ਨਾਲ ਜਿਵੇਂ ਆਪਣੀ ਵੀਡੀਓ ਕੋਈ ਨਾ ਕੋਈ ਮੈਸੇਜ ਦੇ ਕੇ ਜਾਂਦੀ ਹੈ, ਉਹ ਮੈਸੇਜ ਜ਼ਰੂਰ ਤੋਂ ਦੇਖਦੇ ਆਂਗੇ ਅੱਜ ਦੇ ਦਿਨ ਦਾ ਕੀ ਬਣਦਾ। ਤੇ ਵੀਡੀਓ ਨੂੰ ਬਸ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ। ਕੱਲ੍ਹ ਇੱਥੇ ਮਤਲਬ ਜਦੋਂ ਮੈਂ ਸੁੱਤੀ ਪਈ ਸੀ, ਉਸ ਟਾਈਮ ਉਰੇ ਇੰਨੀ ਘਟਨਾ ਘਟੀ ਤੇ ਮਤਲਬ ਮੈਨੂੰ ਹੁਣ ਤੱਕ ਵੀ ਬਹੁਤ ਪਛਤੇਵਾ ਰਿਹਾ ਕਿ ਮੈਂ ਉਸ ਟਾਈਮ ਤੇ ਵੀ ਮਤਲਬ ਚੱਲ ਕੇ ਇੱਥੇ ਆ ਨਹੀਂ ਸਕਦੀ ਸੀ। ਇੱਕ ਨਾ ਵਿਚਾਰੀ ਛੋਟੀ ਜਿਹੀ ਘੁੱਗੀ, ਇੱਕ ਵਿਚਾਰੀ ਛੋਟੀ ਜਿਹੀ ਘੁੱਗੀ ਮੰਮੀ ਨਾ ਉਰੇ ਪੀਣਾ ਕਰਕੇ ਲੈ ਗਈ ਸੀ ਤੇ ਉਹ ਘੁੱਗੀ ਜਿਹੜੇ ਬਚੇ ਹੋਏ ਦਾਣੇ ਨੇ ਉਹਨਾਂ ਨੂੰ ਚੁਗ ਰਹੀ ਸੀ ਵਿਚਾਰੀ, ਤੇ ਆ ਕੇ ਉਹਨੂੰ ਬਿੱਲੀ ਨੇ ਫੜ ਲਿਆ। ਬਿੱਲੀ ਨੇ ਉਹਦੀ ਗਰਦਨ ਅਲੱਗ ਹੀ ਕਰਤੀ, ਉਹਦੀ ਗਰਦਨ ਤੋੜ ਕੇ ਲੈ ਗਿਆ। ਹਾਏ, ਜਦੋਂ ਮੈਂ ਬਾਹਰ ਆਈ ਉਸ ਟਾਈਮ ਇੰਨਾ ਮਤਲਬ ਖੂਨ ਹੀ ਖੂਨ ਹੋਇਆ ਪਿਆ, ਸੱਚੀ ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਬਾਕੀ ਦੀ ਵਿਚਾਰੀ ਘੁੱਗੀ ਇੱਥੇ ਪਈ ਸੀਗੀ, ਰਾਤ ਤੱਕ ਪਈ ਸੀ। ਮੈਂ ਹੁਣ ਉਹਨੂੰ ਕੋਈ ਚੱਕ ਕੇ ਲੈ ਗਿਆ।
ਹਾਂ, ਬਿੱਲੀ ਲੈ ਗਈ ਹੋਣੀ, ਹਾਂ।
ਬਹੁਤ ਜ਼ਿਆਦਾ ਦੁੱਖ ਹੋਇਆ ਮੈਨੂੰ ਕਿ ਕਾਸ਼ ਮੈਥੋਂ ਚੱਲਿਆ ਜਾਂਦਾ ਤੇ ਵਿਚਾਰੀ ਦੀ ਜਾਨ ਮੈਂ ਬਚਾ ਸਕਦੀ। ਬਾਕੀ ਅੱਗੇ ਚੱਲਦੇ ਆਂਗੇ ਹੁਣ ਇੱਧਰਲੇ ਘਰ ਤੋਂ ਉੱਧਰਲੇ ਘਰ, ਉੱਧਰ ਜਾ ਕੇ ਫਿਰ ਨਹਾਉਣਾ ਹੈਗਾ, ਰੋਟੀ ਖਾਣੀ ਹੈ, ਦਵਾਈ ਲੈਣੀ ਹੈ, ਇਹ ਕੰਮ ਕਰਕੇ ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ। Bye bye. ਸਤਿ ਸ੍ਰੀ ਅਕਾਲ। ਆਹਾ ਕਰ ਰਹੇ ਹਾਂ ਅਸੀਂ ਅੱਜ ਬਲੌਗ ਦੀ ਤਿਆਰੀ। ਇਹ ਬਣਨਗੇ ਇੱਥੇ ਪਰਦਾ ਆ, ਤੇ ਜਿਵੇਂ ਮਤਲਬ ਅਸੀਂ ਦਿਨੇ ਬਲੌਗ ਬਣਾਉਣ ਦੇ ਲਈ ਲਗਾ ਲਓ ਵੀ ਜੀ ਜਿਹਾ ਨਹੀਂ ਲੱਗਦਾ ਹੈਗਾ, ਉੱਧਰ ਇਕੱਲੇ ਬੈਠੇ ਹੁੰਦੇ ਆ, ਸੁੰਨ ਜਿਹੇ ਹੋਈ ਜਾਂਦੇ ਆ, ਤਾਂ ਕਰਕੇ ਥੋੜ੍ਹਾ ਟਾਈਮ ਇੱਧਰ ਆ ਜਾਂਦੇ ਹਾਂ। ਤੇ ਮੰਮੀ ਇਹਨਾਂ ਨੂੰ ਦੇ ਰਹੀ ਹੈਗੀ ਆ ਪਰਦਾ ਬੰਨ੍ਹਣ ਦੇ ਲਈ, ਕਿਉਂਕਿ ਅੱਜ ਰਾਤ ਨੂੰ ਅਸੀਂ ਕਰਨਾ ਲਾਈਵ, ਮਤਲਬ ਰਾਤ ਵੀ ਨਹੀਂ, 6 ਵਜੇ, ਤੇ ਲਾਈਵ ਦੀ ਤਿਆਰੀ ਕਰਦੇ ਹਾਂ। ਤੇ ਆ ਲੱਗ ਰਹੇ ਨੇ ਦੋ ਸਾਡੇ ਸ਼ਰਾਰਤੀ ਕੰਮ ਕਰਨ। ਨਿੰਦੇ, ਕੱਢੇਗਾ ਕਿਵੇਂ ਉੱਤੋਂ?
ਉੱਤੋਂ ਕੱਢ ਦੇਣੀ, ਵੱਢਾਂਗੇ ਸਿੱਧਾ।
ਖੜ ਜਾ, ਠਹਿਰ ਜਾ, ਗੱਠ ਗੁੱਠ ਰਹਿ ਗਈ ਰੱਸੀ ਮੈਂ ਤਾਂ।
ਨਾ ਨਾ ਬੇਬੇ, ਇੱਥੇ।
ਅੱਛਾ, ਗੱਠ ਤੱਕ ਵੱਢਣੀ ਆ, ਦਿੰਨੀ ਆ।
ਗੱਠ ਬੰਨੂ ਮੈਂ।
ਹਾਂ, ਦਿੰਨੀ ਆ।
ਉਹ ਗੱਠ ਤੱਕ ਬੰਨ੍ਹ ਕੇ।
ਬਈ ਦੇਖ ਲਓ ਕਿੱਥੇ ਚੜ੍ਹੇ ਬੈਠੇ ਨੇ। ਹਾਏ ਹਾਏ।
ਹੈਲੋ।
ਬਾਂਦਰ ਆ ਗਏ ਦੋ।
ਦੋ ਬਾਂਦਰ ਆ ਗਏ।
ਬਾਂਦਰ ਵਰਗੇ ਸੂਟ ਨੇ, ਇਹਦਾ ਵੀ ਮੈਂ ਹੋਊਗਾ, ਮੇਰਾ ਵੀ।
ਬਾਂਦਰ ਤਾਂ ਕੋਠੇ ਤੇ ਚੜ੍ਹਦੇ ਹੁੰਦੇ ਨੇ।
ਦੋਨਾਂ ਨੇ ਲੋਅਰਾਂ ਪਾ ਰੱਖੀ ਨੇ ਬਸ।
ਪਰ ਇਹ ਨਾ ਨਾ, ਇਹ ਨਾ ਤੂੰ ਕਹਿ ਮੇਰੇ ਨਾਨਕੇ ਬਾਂਦਰ ਆਪੀ ਫਰਿੱਜ ਖੋਲ੍ਹ ਕੇ ਚੀਜ਼ ਲੈ ਜਾਂਦੇ।
ਤੱਕ ਜਿੱਥੇ ਉਹ ਫਰਿੱਜ ਖੋਲਦਾ ਹੋਊਗਾ, ਉੱਥੇ ਤੱਕ ਤਾਂ ਉਹਦਾ ਕੱਦ ਵੀ ਨਹੀਂ ਜਾਣਾ।
ਹਨਾ ਮੰਮੀ, ਲੈ ਰਹੇ ਕਿੰਨੇ ਬਾਂਦਰ ਨੇ।
ਖਾ ਜਾਂਦਾ ਹੈਗਾ ਉਹ ਕੱਢ ਕੇ, ਸੇਬ ਸੂਬ ਜਮੀ ਛੱਡਦਾ ਅੰਬ ਉਂਬ।
ਕੁਛ ਮਰਜ਼ੀ ਹੋਵੇ, ਇੱਕ ਮੂੰਹ ਚ ਫੜ ਕੇ ਲੈ ਕੇ ਜਾਊਗਾ, ਦੂਜਾ ਹੱਥ 'ਚ।
ਦੀਦੀ, ਅਸੀਂ ਕਿਹੜਾ ਛੱਡ ਦਿਆਂਗੇ? ਅਸੀਂ ਵੀ ਚੁੱਪ ਚੁੱਪ ਕੇ ਕੱਢ ਲੈਂਦੇ ਆ।
ਤਾਂ ਹੀ ਤਾਂ ਸੋਨੂੰ ਬਾਂਦਰ
ਪਤਾ ਵੀ ਨਹੀਂ ਲੱਗਦਾ ਬੇ।
ਇਹਨੂੰ ਪੁੱਛੋ, ਜਿੰਨੀਆਂ ਵੀ ਠੰਡੇ ਦੀਆਂ ਬੋਤਲਾਂ ਹੁੰਦੀਆਂ ਨੇ, ਗਾਇਬ ਕਰ ਦਿੰਦਾ ਮੈਂ।
ਆਹ ਹੈ ਬੇਬੇ, ਇੱਕ ਦਿਨ ਅਸੀਂ ਬਈ, ਉਦੋਂ ਦੀਦੀ, ਆਹ 4:30 ਵਜੇ ਦੀ ਗੱਲ ਹੈ ਬੇਬੇ।
ਹਾਂ।
ਇੱਥੋਂ ਅਸੀਂ ਵਗ ਗਏ।
ਹਾਂ।
ਹੈਂ, ਮੈਂ ਵਗ ਗਏ ਇਹਨਾਂ ਦੇ ਘਰੇ। ਹੈਂ।
ਹਾਂ, ਵਗ ਗਏ।
ਬਈ, ਇਹਨੇ ਪਤਾ ਕੀ ਕੀਤਾ?
ਕੀ ਕੀਤਾ ਸੀ? ਸੱਚੀ ਸੱਚੀ ਦੱਸੀ, ਕੀ ਕੀਤਾ?
ਹਾਂ ਯਾਰ ਬਾਬੇ, ਦੱਸਾਂ ਹਨਾ, ਪਹਿਲਾਂ ਤਾਂ ਅਸੀਂ ਖੇਡ ਖੂਡ ਕੇ ਹਨਾ, ਇਹ ਕਹਿੰਦਾ ਐ ਠੰਡਾ ਪੀ ਲਿਆ, ਅਸੀਂ ਨੇ ਪੀ ਲਿਆ। ਫਿਰ ਇਹ ਦੁੱਧ ਲਿਆਉਣ ਦਾ ਟਾਈਮ ਹੋ ਗਿਆ ਸੀ। ਇਹਨੇ ਕੀ ਕਰਿਆ, ਭੁਜੀਏ ਦਾ ਪੈਕਟ ਕੇਨੀ ਦੇ ਵਿੱਚ ਪਾਤਾ। ਅੱਗੇ ਲੈ ਜਾ ਕੇ ਖਾਣ ਲੱਗ ਗਿਆ।
ਚਾਹੇ ਦੁੱਧ ਖਰਾਬ ਹੋ ਜਾਏ, ਦੇਖ ਲੈ, ਸ਼ਰਾਰਤੀ ਬੱਚੇ।
ਕੀ ਹੁੰਦਾ? ਹੋਰ ਪਵਾ ਲਿਆਉਂਗਾ। ਕਹਿ ਦੋ ਬਾਬੇ ਨੂੰ, ਬਾਬੇ ਤੇ ਦੁੱਧ 'ਚ ਪਾਣੀ ਪਾ ਕੇ ਦੀ। ਪਾੜ ਗਿਆ ਦੁੱਧ। ਮੈਂ ਤਾਂ ਜੇ ਨਾਲੇ 'ਚ ਡਿੱਗ ਗਿਆ।
ਨਹੀਂ, ਪਹਿਲਾਂ ਉੱਧਰ ਬੰਨ੍ਹ ਦਿੰਦਾ।
ਨਾ, ਇੱਧਰ ਬੰਨ੍ਹ ਪਹਿਲਾਂ। ਉੱਧਰ ਤਾਂ ਮੈਂ ਜੇ ਡਿੱਗਿਆ, ਬੈੱਡਾਂ ਤੇ ਡਿੱਗੂ, ਹੋਰ ਕਿਤੇ ਤਾਂ ਡਿੱਗ।
ਮੈਂ ਤਾਂ ਹੀ ਕਹਿੰਦੀ, ਫਿਰ ਜੇ ਡਿੱਗ ਕੇ ਇੱਧਰ ਸੱਟ ਤਾਂ ਨਹੀਂ ਵੱਜੂਗੀ, ਇੱਧਰ ਤਾਂ ਫਿਰ ਦੁਬਾਰਾ ਹੀ ਬੰਨ੍ਹ ਦੇਗਾ।
ਫਿਰ ਇੱਧਰ ਤਾਂ ਮੇਰੇ ਸਿਰ 'ਚ ਗਿਰੇਗਾ।
ਨਾ, ਨਾ। ਇੱਧਰ ਬੰਨ੍ਹ ਕੇ ਪਹਿਲਾਂ ਕਰ ਦੋ ਦੇ ਇੱਧਰ। ਸਾਰਾ ਕੁਝ ਕਰ ਰੱਖੀ, ਬੈਠੇ ਬੈਠੇ ਬੰਨ੍ਹ ਦੋ ਇੱਧਰ ਵੀ ਮੈਂ।
ਮੈਂ ਸੈੱਟ। ਇੱਥੇ ਰੱਖ, ਕਰਦ ਦਾ ਦੇਖ, ਕਰਦ ਦੇ ਨਾਮ ਤੇ ਤਾਂ ਇੱਥੇ ਵੀ ਜਿਵੇਂ ਕਰਦ ਲਾਉਣੀ ਸੀ। ਚੱਕ ਦੇ, ਚੱਕ ਦੇ।
ਉਦੋਂ ਚੰਗਾ।
ਚੱਕ ਦੇ ਇਹਦੀ, ਜੇ ਡਿੱਗੂ ਇਹ ਨਾ, ਮੈਂ ਜੰਪ ਜਿਹਾ ਖਾ ਜੂ।
ਜੰਪ ਜਿਹਾ ਖਾ ਕੇ ਕਹਿੰਦਾ ਮੈਂ ਰੱਸੀ ਤੇ, ਮੈਂ ਰੱਸੀ ਨੂੰ ਹੱਥ ਪਾ ਲੂੰਗਾ ਕਹਿੰਦਾ।
ਬਾਬਾ, ਮੇਰਾ ਪੈਰ ਵੀ ਫੜ ਕੇ ਰੱਖ, ਕਿਤੇ ਚੱਲ ਜੇ।
ਤੇਰੇ ਜੇ ਕਿਤੇ ਮੈਂ ਡਿੱਗ ਜੂੰਗਾ ਫਿਰ।
ਬਾਬਾ, ਪੂਰੀ ਨਾ ਖਿੱਚ ਕੇ ਰੱਖੀ। ਜੇ ਕਹੂੰਗਾ ਢਿੱਲੀ ਜਿਹੀ ਕਰ ਲਾ, ਉਹਦੇ ਢਿੱਲੀ ਕਰਕੇ ਰੱਖੀ, ਖਿੱਚੀ ਨਾ ਹਜੇ। ਫਿਰ ਆਪ ਖਿੱਚ ਕੇ ਟੁੱਟ ਜੂਗਾ। ਉਹ ਕੱਦਰ ਜਿਹਾ ਭਜਾਤਾ ਇਹਦਾ ਮੂੰਹ।
ਆ ਸੀ।
ਐਨੀ ਛੇਤੀ ਨੀ ਟੁੱਟਦੀ ਇਹ, ਮੇਰੀ ਸਿੰਮੀ ਹੋਈ ਹੈ।
ਕੈਂਚੀ ਦੇ ਮਾਂ।
ਮੇਰੀ ਸਿੰਮੀ ਹੋਈ ਹੈ।
ਕੋਈ ਨਾ, ਇਹਦੀ ਫਿਰ ਵੀ ਵੱਢ ਦਿੰਦੀ ਆ।
ਕੰਨੀ ਆਸਾਨੀ ਨਾਲ ਵੱਢੀ ਗਈ।
ਮੈਂ ਨਾ ਪੱਲਾ ਪੱਲਾ ਕਰ ਲਿਆ ਤੀ। ਲੈ ਬੇਬੇ, ਇਹਨੂੰ ਰੱਖ ਉਹ ਪਾਸੇ। ਲੈ ਬੇਬੇ, ਆ ਫੜ ਲੈ।
ਲੈ ਦੀਦੀ।
ਨਾ ਨੀਚੇ ਨਾ ਲੈ ਬੇਬੇ।
ਬੋਝ ਕੇ ਪੁੱਲ ਜੀ ਡਿੱਗੀ ਪਤਾ।
ਇਹਦੇ ਵਿੱਚ
ਟੁੱਟ ਨਾ ਜਾਵੇ।
ਓਏ, ਇੱਥੇ ਡਿੱਗ।
ਮੈਂ ਦੂਜੇ ਲੋਟ ਮਾਰ ਦਿੰਦਾ।
ਆਹ ਪ੍ਰਿੰਸੀ ਨੀਚੇ ਆ ਕੇ ਫੜ ਕੇ ਲੈ ਕੇ ਗਿਆ, ਇਹਦੇ ਵਿੱਚ ਹੋਰ ਪਾਤੀ।
ਲੈ ਬਾਬਾ, ਲਿਆ ਕੇ ਦੇ।
ਕੀ ਮੰਮੀ ਪਾ ਰਹੀ ਸੀ?
ਕੀ? ਹੋਰ ਪਾਈ ਆ, ਨਾ ਪਾਤੀ, ਪਾਤੀ ਮਮਤਾ, ਪਾਈ ਹੋਈ ਆ।
ਲੈ ਦੀਦੀ।
ਆ ਲੈ।
ਆਨੇ ਲੱਗ ਜਾ, ਉਹ ਪਰਦਾ ਹੀ ਚੱਕ ਲਿਆ ਵਾ ਪਹਿਲਾਂ ਸਾਰਾ।
ਹਾਂ, ਇਹਨੂੰ
ਉਹ ਸਾਰਾ ਪਰਦਾ ਚੱਕ ਲਿਆ ਸਾਰਾ। ਚੱਲ ਐਵੇਂ ਲਿਆ। ਦੀਦੀ ਯਾਰ, ਰੱਸੀ ਫੜ ਕੇ ਰੱਖਿਓ ਬਸ ਤੁਸੀਂ।
ਹਾਂ, ਮੇਰੀ ਫੜੀ ਹੋਈ ਆ, ਪੂਰੀ ਹੋਊਗੀ ਇਹ।
ਢਿੱਲੀ ਕਰ ਦਿਓ, ਢਿੱਲੀ ਕਰ ਦਿਓ, ਢਿੱਲੀ। ਉਹ ਰੁਕ ਜਾ, ਰੁਕ ਜਾ। ਇੱਥੋਂ ਫੜ। ਨਹੀਂ, ਬਸ ਛੱਡ ਦੇ, ਛੱਡ ਦੇ, ਛੱਡ ਦੇ। ਮਾਰੇਗਾ ਤੂੰ ਤਾਂ ਮੈਨੂੰ।
ਦੋਨੇ ਰੱਸੀਆਂ ਇਕੱਠੀਆਂ ਫੜ ਕੇ ਜੋੜ ਕੇ ਬੰਨ੍ਹ ਦੇ।
ਆ ਤਾਂ ਹੀ ਤਾਂ ਉਹੀ ਤਾਂ ਕਰ ਰਹੀ ਹਾਂ ਆਪੇ ਮੈਂ।
ਏ ਭਾਈ, ਮੈਨੂੰ ਤਾਂ ਕੋਠੇ ਤੇ ਚੜ੍ਹ ਕੇ ਵੀ ਚੱਕਰ ਆਉਂਦੇ ਨੇ, ਤੁਹਾਨੂੰ ਇੱਥੇ ਬੈਠ ਕੇ ਚੱਕਰ ਨਹੀਂ ਆਉਂਦੇ?
ਡਰ ਲੱਗਦਾ ਇਹਦੀ, ਡਰਨਾ ਤਾਂ ਸਾਡਾ ਕੰਮ ਆ। ਡਰਨਾ ਨਾ ਸਾਡਾ ਕੰਮ ਆ ਦੀਦੀ।
ਆ ਚੱਕ।
ਦੋਸਤੋ, ਇੰਨੇ ਤਾਂ ਸਾਲ ਹੋ ਗਏ ਦੀਦੀ ਚੜ੍ਹੇ ਨਹੀਂ ਹੈਗੇ, ਡਰ ਤਾਂ ਲੱਗੂਗਾ ਹੀ।
ਹੁਣ ਆਪਾਂ ਜਿਹੜਾ ਸੰਡੇ ਵਾਲਾ ਲਾਈਵ ਕਰਾਂਗੇ, ਉਹ ਸਾਰੇ ਜਣੇ ਇਕੱਠੇ ਕਰਾਂਗੇ, ਠੀਕ ਹੈ?
ਓਕੇ।
Okay ma'am.
ਉਹ ਬਸ ਮਤਲਬ ਐਵੇਂ ਗੱਲਾਂ ਬਾਤਾਂ ਜਿਹੀਆਂ ਕਰੀ ਜਾਣੀਆਂ, ਇਹ ਵਿੱਚ ਦੀ ਕਮੈਂਟ ਕਮੁੰਟ ਜੇ ਪੜ੍ਹ ਲਏ ਕੱਲ ਮੈਂ।
ਹਾਂ, ਪਰਦਾ ਲੰਘਾ ਦੇ ਇਹਦੇ ਵਿੱਚ ਦੀ।
ਸਹੀ ਹੈ, ਸਹੀ ਹੈ, ਪਰਦਾ ਲੰਘਾ ਦੇ ਇਹਦੇ ਵਿੱਚ। ਨਿੰਦਾ ਦਾ ਐਕਸਪੀਰੀਅੰਸ ਲੈ ਰਿਹਾ ਪੂਰਾ।
ਫੜ ਲੈ ਦੀਦੀ।
ਤੂੰ ਲੈ ਲੈ।
ਹਨਾ।
ਫੜ ਲੈ।
ਹੈ? ਪਤਾ ਨਹੀਂ ਇਹਨੂੰ ਤਾਂ ਇਹਦੀ।
ਤਜਰਬਾ, ਤਜਰਬਾ।
ਉਰੇ ਵੀ ਗੱਠ ਪਾਤੀ।
2 ਸਾਲ ਦਾ ਤਜਰਬਾ ਹੈ ਹਮਾਰਾ।
ਕਹਿ ਜੇ ਤਾਂ ਬੰਨ੍ਹਿਆ ਗਿਆ ਫਿਰ ਤਾਂ ਠੀਕ ਹੈ, ਜੇ ਨਾ ਬੰਨ੍ਹਿਆ ਗਿਆ ਤਾਂ ਐ ਹੋ ਜੂਗਾ ਵੀ ਅਸੀਂ ਕੋਸ਼ਿਸ਼ ਤਾਂ ਕੀਤੀ।
ਹੋਰ।
ਕਿ ਬੰਨ੍ਹ ਤਾਂ ਅਸੀਂ ਉਹੀ ਲੈਂਦੇ ਆ।
ਬੰਨ ਦੇਗਾ?
ਓਏ।
ਤੈਨੂੰ ਪਤਾ ਹੈ, ਇੱਧਰਲਾ ਤਾਂ ਸੌਖਾ ਹੈਗਾ, ਇੱਧਰੋਂ ਬਹੁਤ ਔਖਾ ਹੈ।
ਕਾ ਉੱਧਰਲਾ ਮੈਂ ਜਿਵੇਂ ਕੱਟਿਆ ਸੀ ਉਵੇਂ ਬੰਨੂ।
ਆਇਆ।
ਕੱਟਿਆ ਵੀ ਮੈਂ ਲਮਕ ਕੇ ਸੀ, ਵੱਢੂੰਗਾ ਵੀ ਲਮਕ ਕੇ।
ਕੋਈ ਨਾ, ਕੋਈ ਨਾ, ਕੋਈ ਨਾ।
ਇਹਨੂੰ ਪੁੱਛ ਲਓ।
ਫੇਰ ਹੋਇਆ ਨਾ ਬੰਦ।
ਅਰੇ ਮਮਤਾ ਕੀ ਕਹਿ ਰਿਹਾ ਹੈ? ਕਹਿੰਦਾ ਕੱਟਿਆ ਵੀ ਲਮਕ ਕੇ ਤੇ ਵੱਢੂਗਾ ਵੀ, ਕਹਿੰਦਾ ਬੰਨੂਗਾ ਨਹੀਂ ਕਹਿੰਦਾ।
ਬੰਨੂਗਾ ਬੇਬੇ।
ਫਿਰ ਹੈ ਨਾ ਮਾਂ ਆਪ ਬਾਂਦਰ ਜਾਤੀ ਚੋਂ।
ਆਏ ਉੱਪਰ ਚੱਕੀ ਬਾਬੇ, ਇੱਧਰੋਂ ਆਏ ਚੱਕ। ਹਾਂ, ਉੱਪਰ ਚੱਕ ਕੇ ਰੱਖ। ਆ ਤਾਂ ਤੂੰ ਨੀਵੇਂ ਕਰੀ ਜਾਂਦਾ।
ਆ ਵਲ ਜੇ ਕਰਦੇ ਦੇ ਕੰਨੀ, ਹਾਂ, ਐਂ ਕਰਦੇ।
ਬਾਲ ਮੈਂ ਇਹਦੇ ਨਹੀਂ ਕਰਦੇ ਹਾਂ।
ਅੱਛਾ।
ਹਾਂ, ਐਂ ਕਰਦੇ, ਹਾਂ।
ਲੈ ਉਹ ਫੜ ਕੇ ਰੱਖੀ ਹੁਣ।
ਛੱਤ ਨਾਲ ਲਾ ਦੇ ਇਹਨੂੰ ਖਿੱਚ ਕੇ, ਹਾਂ।
ਮਾੜਾ ਜਿਹਾ ਹੋਰ ਕਿਸੇ।
ਹਾਂ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਕਹਿੰਦਾ ਨਾਲ ਹੀ ਨਾਲ।
ਚੱਲ ਚੱਲ, ਬਸ ਪੁੱਤ, ਬਸ, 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 ਬਸ।
ਲੈ ਬਾਬੇ।
ਲੈ ਪਰਦਾ ਤਾਂ ਛੱਡ ਦੇ, ਨੀਚੇ ਛੱਡ ਦੇ, ਨਹੀਂ ਆਂਦਾ ਕਿਧਰੇ।
ਹਾਂ, ਹੁਣ ਤਾਂ ਬਸ ਆਈ
ਲੈ ਬਾ ਉਧਰ ਲਿਆ। ਉਹ ਮਾਂਗਰ ਨੀਚੇ ਉਤਰ, ਬੈੱਡਾਂ ਤੇ ਹੋ ਜਾ।
ਇੱਥੇ ਆ ਬਾਂਦਰ ਓਏ ਬਾਂਦਰ।
ਬੈੱਡਾਂ ਤੇ ਹੋ ਜਾ ਓਏ ਤੂੰ। ਉਹ ਫੋਨ ਤੇ ਸ਼ੀਸ਼ਾ ਚੱਕੀ, ਇੱਕ ਆ ਚੱਕ ਲੈ, ਕਿਤੇ ਪਟਾਕਾ ਪੈ ਜੀ ਦੀ ਲੰਘ ਜੇ ਪਤਾ।
ਟਰੰਕ ਉਰਾਂ ਕਰ ਲੈ।
ਫੋਨ ਪੈਨਸ਼ਨ।
ਨਿੰਦੇ, ਟਰੰਕ ਤੇ ਚੜ ਜੀ।
ਨਾ ਬੇ, ਟਰੰਕ ਤੇ ਨਹੀਂ।
ਹਾਂ।
ਐਵੇਂ ਹੀ ਚੜ ਜਾਂਦੀ ਆ। ਲਿਆ ਓਏ।
ਟਰੰਕ।
ਤੂੰ ਬੈੱਡਾਂ ਤੇ ਬੈਠ ਗਿਆ।
ਤੈਨੂੰ ਤਾਂ ਫਿਕਰ ਬੈੱਡ ਤੇ ਬਹਿ ਜਾ।
ਟਰੰਕ ਤੇ ਉੱਚਾ ਹੋ ਜਾਏਗਾ।
ਇੱਥੇ ਆ ਜਾ।
ਟਰੰਕ ਤੇ ਉੱਚਾ ਹੋ ਜਾਏਗਾ ਨਿੰਦੇ।
ਬਾਲਾ ਚੰਗਾ ਬੇ।
ਹਾਂ, ਉਰਾਂ ਕਰ ਲੈ।
ਹਾਂ, ਲੈ।
ਉਰਾਂ ਕਰ ਲੈ ਟਰੰਕ।
ਇਹਨੂੰ ਐਂ ਕਰੀ ਜਾ, ਕਿੰਨਾ ਸੋਹਣਾ ਹੋ ਗਿਆ ਤੂੰ ਕੇ ਹਨਾ।
ਉਰਾਂ ਘੜੀਸ ਲੈ ਇਹਨੂੰ, ਉਰਾਂ ਘੜੀਸ ਲੈ।
ਬਸ ਚੱਲ ਘਸੀੜ ਦਿੰਦੇ ਆ। ਠੀਕ ਆ, ਚੱਕੀ ਓਏ, ਧਾਗਾ ਨੀਚੇ ਦਾ ਚੱਕ ਤੇ ਆ ਫੜੀ ਦੀਦੀ।
ਆਹ ਦੇਖ, ਹੈ ਉਹ ਹੋ ਗਿਆ ਉੱਚਾ। ਇਹਦੇ ਉੱਤੇ ਪੀੜ੍ਹੀ ਪੂੜੀ ਹੋਰ ਕੁਛ ਡਾਹ ਲੈਂਦੇ। ਵੇ ਤੂੰ ਸੱਟ ਨਾ ਖਾ ਲਈ ਵੇ, ਬੰਨੇਗਾ ਕਿਵੇਂ?
ਲਿਆ ਲੈ ਓਏ। ਉਹ ਗਾਠੀ ਬੰਨ੍ਹ ਕੇ ਤੇ ਜੀ। ਲਿਆ, ਦੂਜੇ ਲੋਟ ਬੰਨ੍ਹ ਲੈ।
ਕੰਧ ਦੇ ਨਾਲ ਲਾ ਲੈਂਦੇ ਨਿੰਦੇ ਟਰੰਕ ਨੂੰ।
ਲਿਆ, ਉੱਪਰ ਚੱਕ।
ਸਹੀ ਗੱਲ ਹੈ।
ਨਾ ਨਾ, ਬਸ।